ਹੈਲੋ ਜੀ, ਜੀ ਆਇਆਂ ਨੂੰ, ਕਿੱਦਾਂ ਹਾਲ ਚਾਲ? ਉਮੀਦ ਕਰਦੇ ਹਾਂ ਸਭ ਵਧੀਆ ਹੋਵੋਗੇ, ਖੂਬ ਮਜ਼ੇ 'ਚ ਹੋਵੋਗੇ, ਜਿੱਥੇ ਵੀ ਹੋਵੋਗੇ ਆਪਣੀ ਜ਼ਿੰਦਗੀ ਨੂੰ ਭਰਪੂਰ ਇੰਜੋਏ ਕਰਦੇ ਹੋਵੋਗੇ। ਤੇ ਉਮੀਦ ਹੋਏਗੀ ਕਿ ਸਾਡੇ ਵੀਰ ਭੈਣ ਭਰਾ ਜਿਹੜੇ ਨੇ ਉਹ ਅਮਨੋ ਸਕੂਨ 'ਚ ਤੇ ਖੁਸ਼ ਹੋਣਗੇ, ਕਿਉਂਕਿ ਕੱਲ੍ਹ ਦਾ ਮੁਤਾਲਬਾ ਜਿਹੜਾ ਤੈਅ ਹੋ ਗਿਆ ਹੈ। ਪਾਕਿਸਤਾਨ ਇੰਡੀਆ ਦੇ ਕਾਫੀ ਮਾਮਲਾਤ ਸਨ ਜਿਹੜੇ ਖਰਾਬ ਹੋਏ ਹੋਏ ਸਨ, ਕਿ ਜਿਹੜੇ ਹੁਣ ਮਤਲਬ ਸਹੀ ਹੋ ਗਏ ਨੇ।
ਜਿਵੇਂ ਕਿ ਆਪਾਂ ਲਾਸਟ ਵੀਡੀਓ ਦੇ ਵਿੱਚ ਕਹਿੰਦੇ ਪਏ ਸੀ ਕਿ ਦੋਨਾਂ ਮੁਲਕਾਂ ਲਈ ਇਹ ਜੰਗ ਠੀਕ ਨਹੀਂ ਹੈਗੀ।
ਹਾਂਜੀ।
ਠੀਕ ਹੈ, ਨੁਕਸਾਨ ਨੇ, ਦੋਨਾਂ ਮੁਲਕਾਂ ਦੇ ਨੁਕਸਾਨ ਨੇ ਤੇ ਇਹ ਕੰਮ ਖਤਮ ਹੋ ਜਾਣਾ ਚਾਹੀਦਾ ਹੈ। ਬਿਲਕੁਲ। ਤੇ ਅੱਲਾ ਦੀ ਕਰਨੀ ਉਹੀ ਹੋਈ ਹੈ ਕਿ ਦੋਨਾਂ ਮੁਲਕਾਂ ਦੇ ਜਿਹੜੇ ਅਮਨ ਹੋ ਗਿਆ, ਦੋਨਾਂ ਨੇ ਬਹਿ ਕੇ ਇੱਕ ਜਗ੍ਹਾ ਤੇ ਗੱਲ ਕਰ ਲਈ ਹੈ।
ਅਮਨ ਹੋ ਗਿਆ, ਹਾਂਜੀ।
ਤੇ ਅੱਲਾ ਕਰੇ ਐਵੇਂ ਹੀ ਚੱਲਦੀ ਰਵੇ ਤੇ ਇਹ ਸਭ ਕੁਝ ਜਿਹੜਾ ਹੈ ਖਤਮ ਹੋ ਜਾਵੇ।
ਹਾਂਜੀ, ਤੇ
ਲੇਕਿਨ ਪਤਾ ਕੀ ਹੈ, ਸੋਸ਼ਲ ਮੀਡੀਆ ਜਿਹੜਾ ਹੈ ਨਾ, ਹਰੇ ਵੀ ਬਹਿਣ ਨਹੀਂ ਦੇ ਰਿਹਾ।
ਮਤਲਬ ਕਦੀ ਉਹ ਓਧਰ ਦੀ ਤੀਲੀ ਓਧਰ ਲਾ ਰਿਹਾ,
ਓਧਰੋਂ ਓਧਰ ਗੱਲਾਂ ਕਰ ਰਿਹਾ। ਤੇ ਉਹਦੇ ਬਾਰੇ 'ਚ ਇਹ ਲਾਕਡਾਊਨ ਵਾਲਿਆਂ ਦੀ ਵੀਡੀਓ ਹੈ ਤੇ ਉਹ ਅੱਜ ਆਪਾਂ ਆਪਣੇ ਵਿਊਅਰਸ ਦੇ ਨਾਲ ਸ਼ੇਅਰ ਕਰਦੇ ਹਾਂ ਤੇ ਉਹਦੇ ਤੇ ਕਰਦੇ ਹਾਂ, ਮਤਲਬ ਕਿ ਇਹ ਆਪਣਾ ਵੀਰਾ ਦੱਸ ਰਿਹਾ ਕਿ ਕਿਹੜੇ ਕਿਹੜੇ ਚੈਨਲ ਨੇ, ਮਤਲਬ ਕਿ ਜਿਹੜੇ ਗਲਤ ਜਿਹੜੇ ਨਾ ਅਫਵਾਹ ਹੀ ਕਹਿ ਸਕਦੇ ਹੋ ਤੁਸੀਂ, ਅਫਵਾਹ ਫੈਲਾ ਰਹੇ।
ਮਤਲਬ ਕਿ ਵੀਰੇ ਨੇ ਇਹ ਆਖਿਆ ਕਿ ਜਿਹੜਾ ਪਾਕਿਸਤਾਨੀ ਚੈਨਲ ਹੈ ਨਾ, ਉਹਨਾਂ ਨਾਲੋਂ ਜ਼ਿਆਦਾ ਹੁਣ ਜਿਹੜੇ ਪੰਜਾਬ ਦੇ ਚੈਨਲ ਨੇ ਨਾ, ਉਹ ਬਹੁਤ ਜ਼ਿਆਦਾ ਘਟੀਆ ਗੱਲਾਂ, ਅਫਵਾਹਾਂ ਫੈਲਾਣ ਡਏ ਨੇ। ਤੇ ਵੇਖਦੇ ਹਾਂ ਜੀ ਪਹਿਲੇ ਆਪਾਂ ਵੀਡੀਓ, ਬਾਕੀ ਜਿਹੜੀ ਗੱਲਬਾਤ ਵਿਚਾਰਨੀ ਉਹ ਬਾਅਦ ਵਿੱਚ ਸਾਂਝੀ ਕਰਦੇ ਹਾਂ ਫਿਰ।
ਪੰਜਾਬੀ ਦੀ ਇੱਕ ਕਹਾਵਤ ਹੈ ਕਿ ਤਾਏ ਦੀ ਧੀ ਚੱਲੀ ਤੇ ਮੈਂ ਕਿਉਂ ਰਹਾਂ ਕੱਲੀ। ਇਹ ਕਹਾਵਤ ਬਿਲਕੁਲ ਪੰਜਾਬੀ ਮੀਡੀਆ ਤੇ ਢੁਕੀ ਤੇ ਖਾਸ ਕਰਕੇ ਉਹ ਚੈਨਲਾਂ ਤੇ ਜਿਹੜੇ ਆਪਣੇ ਆਪ ਨੂੰ ਇਹ ਕਹਿੰਦੇ ਆ ਕਿ ਸਭ ਤੋਂ ਪਹਿਲਾਂ ਖਬਰ ਸਾਡੇ ਕੋਲ ਹੁੰਦੀ ਹੈ, ਪੰਜਾਬ ਦੀ ਸਭ ਤੋਂ ਅਪਡੇਟ ਹੁੰਦੀ ਹੈ, ਅਸੀਂ ਪੰਜਾਬ ਪ੍ਰਸਤ ਹਾਂ, ਅਜਿਹੇ ਚੈਨਲਾਂ ਤੇ ਇਹ ਕਿਵੇਂ ਢੁਕੀ? ਕੱਲ੍ਹ ਜਦੋਂ 5 ਵਜੇ ਤੋਂ ਬਾਅਦ ਇਹ ਐਲਾਨ ਹੋ ਗਿਆ ਕਿ ਸੀਜ਼ ਫਾਇਰ ਹੋ ਚੁੱਕਿਆ, ਹੁਣ ਦੋਨੋਂ ਦੇਸ਼ ਜੰਗਬੰਦੀ ਦੀ ਜਿਹੜੀ ਹੈ ਉਹ ਦੋਨਾਂ ਦੇਸ਼ਾਂ ਵਿਚਕਾਰ ਹੋ ਚੁੱਕੀ ਆ, ਉਲੰਘਣਾ ਨਹੀਂ ਕਰਨਗੇ, ਤਾਂ ਰਾਤ ਨੂੰ ਸ਼੍ਰੀਨਗਰ ਦੇ ਕੁਝ ਏਰੀਏ ਦੇ ਵਿੱਚ ਇੱਕ ਜਿਹੜੀ ਹੈ ਘਟਨਾ ਵਾਪਰੀ, ਗੋਲੀਬਾਰੀ ਹੋਈ, ਭਾਰਤੀ ਫੌਜ ਨੇ ਜਵਾਬ ਦਿੱਤਾ ਤੇ 9 ਵਜੇ ਤੋਂ ਬਾਅਦ ਉਹ ਵੀ ਟਿਕ ਗਿਆ। ਪਰ ਇਹਨਾਂ ਚੈਨਲਾਂ ਦੀ ਬਦੌਲਤ ਪੰਜਾਬ ਦੇ ਵਿੱਚ ਜਿਹੜਾ ਡਰ ਫੈਲਿਆ, ਜਿਸ ਤਰੀਕੇ ਨਾਲ ਪੰਜਾਬ ਦੇ ਵਿੱਚ ਪੈਨਿਕ ਹੋਇਆ ਲੋਕਾਂ ਦੇ ਮਨ ਦੇ ਵਿੱਚ, ਲੋਕਾਂ ਨੂੰ ਇਹ ਲੱਗਾ ਕਿ ਮੁੜ ਜੰਗ ਸ਼ੁਰੂ ਹੋ ਗਈ ਹੈ, ਲੋਕਾਂ ਨੂੰ ਇਹ ਲੱਗਾ ਕਿ ਮਸਾਂ ਸ਼ਾਂਤੀ ਆਈ ਸੀ। ਜਿੰਨਾ ਇਹ ਚੈਨਲਾਂ ਨੇ ਦੁਬਾਰਾ ਅੱਗ ਲਾਈ, ਹੈਰਾਨ ਰਹਿ ਜਾਓਗੇ। ਟਾਈਟਲ ਦੇਖਿਓ, ਥੰਬਨੇਲ ਦੇਖਿਓ। ਇਹ ਮੈਂ ਸਭ ਤੋਂ ਪਹਿਲਾਂ ਉਹ ਚੈਨਲ ਦੇ ਥੰਬਨੇਲ ਪੜ੍ਹਦਾ ਜਿਹੜਾ ਸੈਟੇਲਾਈਟ ਚੈਨਲ ਹੈ, ਜਿਹੜਾ ਵੱਡੇ ਪੱਧਰ ਦੇ ਉੱਤੇ ਦੇਸ਼ ਦੇ ਵਿੱਚ ਵੀ ਚੱਲਦਾ ਹੈ। ਇਹ ਵੀ ਕਿਹਾ ਜਾਂਦਾ ਕਿ ਅਡਾਨੀ ਦਾ ਇਹ ਚੈਨਲ ਹੈ ਤੇ ਪੰਜਾਬ ਦੇ ਵਿੱਚ ਵੀ ਵੱਡੇ ਪੱਧਰ ਤੇ, ਜਿਨ੍ਹਾਂ ਦੇ ਇੱਕ ਪੱਤਰਕਾਰ ਨੂੰ ਗੱਡੀ 'ਚੋਂ ਵੀ ਲਾਹਿਆ ਸੀ, ਉਹ ਹੈ। ਉਹਨਾਂ ਨੇ ਇਹ ਖਬਰ ਚਲਾਈ, ਪਾਕਿਸਤਾਨ ਨੇ ਫਿਰ ਭੇਜੇ ਡਰੋਨ, ਵੱਜ ਗਏ ਸਾਇਰਨ। ਉਸ ਤੋਂ ਅੱਗੇ ਆ ਜਾਓ, ਉਹਨਾਂ ਨੇ ਇੱਕ ਬਹੁਤ, ਮੁੱਕਰ ਗਿਆ ਪਾਕਿਸਤਾਨ, ਕਰ ਦਿੱਤਾ ਹਮਲਾ, ਵੱਜ ਗਏ ਸਾਇਰਨ, ਪੂਰੇ ਜ਼ਿਲ੍ਹਿਆਂ 'ਚ ਬਲੈਕ ਆਊਟ, 20 ਮਿੰਟਾਂ 'ਚ ਪਾਕਿਸਤਾਨ ਨੇ ਕਰ ਦਿੱਤੇ 50 ਧਮਾਕੇ। ਫਿਰ ਉਸ ਤੋਂ ਅੱਗੇ ਆ ਜਾਓ, ਅੰਮ੍ਰਿਤਸਰ ਏਅਰਪੋਰਟ ਦੇ ਉੱਤੇ ਵੀ ਇਹਨਾਂ ਨੇ ਹਮਲਾ ਕਰਵਾ ਦਿੱਤਾ। ਫਿਰ ਉਸ ਤੋਂ ਅੱਗੇ ਇੱਕ ਹੋਰ ਚੈਨਲ ਹੈ, ਵੈਬ ਚੈਨਲ ਹੈ, ਕਿਸਾਨੀ ਅੰਦੋਲਨ ਮੌਕੇ ਸ਼ੁਰੂ ਹੋਇਆ ਸੀ, ਜਿਹੜਾ ਪੰਜਾਬ ਪ੍ਰਸਤ ਦੱਸਦਾ ਆਪਣੇ ਆਪ ਨੂੰ, ਅੰਗਰੇਜ਼ੀ 'ਚ ਨਾਂ ਤੁਸੀਂ ਸਮਝ ਹੀ ਜਾਓਗੇ। ਉਹਨਾਂ ਦੇ ਵੀ ਇੱਕ ਪੱਤਰਕਾਰ ਆ, ਪਹਿਲਾਂ ਬੜੇ ਤੱਤੇ ਚੱਲਦੇ ਹੁੰਦੇ ਸੀ, ਹੁਣ ਪਿਛਲੇ ਦਿਨਾਂ ਦੇ ਸਰਕਾਰ ਦੇ ਚਹੇਤੇ ਆ। ਉਹ ਵੀ, ਉਹ ਕਹਿੰਦੇ 20 ਮਿੰਟਾਂ 'ਚ 50 ਤੋਂ ਵੱਧ ਧਮਾਕੇ, ਤੇ ਉਹਨਾਂ ਨੇ ਤਾਂ ਆਪਦੀ ਜਿਹੜੀ ਪੱਤਰਕਾਰ ਲੜਕੀ ਸੀ, ਐਂਕਰ ਸੀ, ਉਹਨੂੰ ਵੀ ਅੱਗ ਦੇ ਵਿੱਚ ਖੜ੍ਹਾ ਦਿੱਤਾ। ਅਸੀਂ ਬਾਰਡਰ ਏਰੀਏ ਦੇ ਵਿੱਚ ਗਏ ਆਂ, ਫਾਜ਼ਿਲਕਾ, ਫਿਰੋਜ਼ਪੁਰ, ਤਰਨ ਤਾਰਨ ਸਾਹਿਬ ਦੇ ਨਾਲ ਲੱਗਦੇ ਇੰਨੇ ਬਾਰਡਰ ਆ, ਉਹਨਾਂ ਸਾਰਿਆਂ 'ਚ ਗਏ ਆਂ, ਕਿਤੇ ਵੀ ਅੱਗ ਨਹੀਂ ਲੱਗੀ। ਪਰ ਇਹਨਾਂ ਚੈਨਲਾਂ ਦੇ ਐਂਕਰਾਂ ਨੇ ਆਪਦੇ ਪੱਤਰਕਾਰ ਅੱਗ ਦੇ ਵਿੱਚ ਖੜ੍ਹਾਏ ਵੀ ਇੱਧਰ ਬੰਬ ਫਟ ਰਿਹਾ ਸੀ, ਇੱਧਰ ਬੰਬ ਫਟ ਰਿਹਾ ਸੀ ਕੱਲ੍ਹ ਰਾਤ। ਉਸ ਤੋਂ ਅੱਗੇ ਆ ਜਾਓ, ਇੱਕ ਹੋਰ ਹੈ, ਉਹਨਾਂ ਦਾ ਅਖਬਾਰ ਵੀ ਹੈ, ਕਾਫੀ ਚਰਚਾ 'ਚ ਰਿਹਾ ਹੈਗਾ ਤੇ ਇੱਕ ਸੰਸਥਾ ਦੇ ਨਾਮ ਤੇ ਪੈਸੇ ਇਕੱਠੇ ਕਰਨ ਦਾ ਵੀ ਦੋਸ਼ ਹੈ ਉਹਨਾਂ ਤੇ ਲੱਗਦਾ ਰਹਿੰਦਾ ਹੈ। ਉਹ ਚੈਨਲ ਵੀ ਚਲਾਉਂਦੇ ਆ। ਉਹਨਾਂ ਦੇ ਵੱਲੋਂ ਵੀ ਰਾਤ ਜਿਹੜਾ ਉਹ ਇਹ ਕਿਹਾ ਗਿਆ ਕਿ ਅੱਧੀ ਰਾਤ ਨੂੰ ਧਮਾਕਿਆਂ ਨਾਲ ਗੂੰਜਿਆ ਅੰਮ੍ਰਿਤਸਰ, ਇਹ ਥੰਬਨੇਲ ਉਹਨਾਂ ਦਾ ਸੀ। ਹੈਰਾਨੀ ਦੀ ਗੱਲ ਹੈ ਕਿ ਪੂਰੇ ਪੰਜਾਬ ਦੇ ਵਿੱਚ ਕਿਤੇ ਵੀ ਕੋਈ ਵਿਸਫੋਟ ਨਹੀਂ ਹੋਇਆ ਤੇ ਕਸ਼ਮੀਰ ਦੇ ਵਿੱਚ ਵੀ ਜਿਹੜੀ ਹੈ, ਜੰਮੂ ਦੇ ਵਿੱਚ ਵੀ ਭਾਰਤੀ ਫੌਜ ਨੇ ਕਿਹਾ ਕਿ ਕੋਈ ਧਮਾਕਾ ਨਹੀਂ ਹੋਇਆ, ਪਰ ਇਹਨਾਂ ਚੈਨਲਾਂ ਨੇ ਧਮਾਕੇ ਕਰਨ ਦੀ ਕੋਈ ਕਸਰ ਨਹੀਂ ਛੱਡੀ। ਬਿਲਕੁਲ। ਰਾਤ ਲੋਕਾਂ ਨੂੰ ਇੰਨਾ ਡਰਾਇਆ, ਅੱਜ ਸਵੇਰ ਤੋਂ ਲੈ ਕੇ, ਰਾਤ ਤੋਂ ਲੈ ਕੇ ਸਵੇਰ ਤੱਕ ਲੋਕਾਂ 'ਚ ਇਹੀ ਚਰਚਾ ਸੀ ਕਿ ਜੰਗ ਦੁਬਾਰਾ ਸ਼ੁਰੂ ਹੋਵੇਗੀ। ਹਾਲਾਂਕਿ ਹੁਣ ਤੱਕ ਜੰਗ ਹੀ ਨਹੀਂ ਲੱਗੀ, ਇਹਨਾਂ ਦੋਨਾਂ ਮੁਲਕਾਂ ਦੇ ਵਿੱਚ ਜੰਗ ਨਹੀਂ ਲੱਗੀ। ਦੋਨਾਂ ਮੁਲਕ ਆਪਣੇ ਆਪਣਿਆਂ ਤੇ ਕੋਈ ਜੇਹੜਾ ਏਅਰ ਸਟ੍ਰਾਈਕ ਕਰ ਰਿਹਾ ਸੀ, ਕੋਈ ਕਿਸੇ ਤਰੀਕੇ ਨਾਲ, ਕੋਈ ਡਰੋਨ ਭੇਜ ਕੇ, ਪਰ ਜੰਗ ਉਦੋਂ ਲੱਗਦੀ ਹੈ ਜਦੋਂ ਬਾਰਡਰਾਂ ਤੇ ਆਹਮੋ ਸਾਹਮਣੇ ਗੋਲੀ ਚੱਲਣੀ ਸ਼ੁਰੂ ਹੋ ਜਾਵੇ। ਪੰਜਾਬ ਦੇ ਕਿਸੇ ਵੀ ਬਾਰਡਰ ਤੇ ਆਹਮੋ ਸਾਹਮਣੇ ਗੋਲੀ ਨਹੀਂ ਚੱਲੀ, ਰਾਜਸਥਾਨ ਦੇ ਕਿਸੇ ਵੀ ਬਾਰਡਰ ਤੇ ਆਹਮੋ ਸਾਹਮਣੇ ਗੋਲੀ ਨਹੀਂ ਚੱਲੀ, ਗੁਜਰਾਤ ਦੇ ਕਿਸੇ ਵੀ ਬਾਰਡਰ ਤੇ ਆਹਮੋ ਸਾਹਮਣੇ ਗੋਲੀ ਨਹੀਂ ਚੱਲੀ। ਜੰਮੂ ਦੇ ਵਿੱਚ ਵੀ BSF ਜਿਹੜਾ ਉਹ ਮੁਕਾਬਲਾ ਕਰ ਰਹੀ ਹੈ, ਉੱਥੇ ਵੀ ਫੌਜ ਨਹੀਂ ਲਗਾਈ ਗਈ। ਪਰ ਜਿਸ ਤਰੀਕੇ ਦੇ ਨਾਲ ਪੰਜਾਬੀ ਮੀਡੀਆ ਨੇ, ਖਾਸ ਕਰਕੇ ਜਿਹੜੇ ਮੈਂ ਤਿੰਨ ਚਾਰ ਚੈਨਲ ਤੁਹਾਨੂੰ ਦੱਸੇ ਆ, ਇਹਨਾਂ ਨੇ ਤਾਂ ਇੰਨੀ ਰਾਤ ਅੱਗ ਲਾਈ, ਇੰਨਾ ਰਾਤ ਲੋਕਾਂ ਨੂੰ ਡਰਾਇਆ, ਲੋਕ ਫਿਰ ਪੰਪਾਂ ਵੱਲ ਨੂੰ ਭੱਜ ਪਏ, ਲੋਕ ਫਿਰ ਇਹ ਸੋਚਣ ਲੱਗ ਗਏ ਕਿ ਸਵੇਰੇ ਰਾਸ਼ਨ ਹੋਰ ਕਿੰਨਾ ਇਕੱਠਾ ਕਰਨਾ ਪੈਣਾ ਹੈ। ਇਹੋ ਜਿਹਾ ਕੁਝ ਨਾ ਕਰੋ, ਅਜਿਹੇ ਕੁਝ ਤੋਂ ਬਖਸ਼ੋ। ਤੇ ਇਹ ਮੰਨਦੇ ਆ ਕਿ ਤੁਹਾਨੂੰ ਵੀ ਚਾਹੀਦੇ ਆ ਵਿਊ, ਸਭ ਨੂੰ ਚਾਹੀਦੇ ਆ, ਸਭ ਫਿਰਦੇ ਆ ਵਿਊਆਂ ਮਾਰੇ, ਪਰ ਇੰਨਾ ਡਰਾ ਕੇ ਲੋਕਾਂ ਨੂੰ, ਤੁਸੀਂ ਪੰਜਾਬ ਦੇ ਚੈਨਲ ਹੋ ਤੇ ਪੰਜਾਬ ਤਾਂ ਜੰਗ ਕਦੇ ਵੀ ਨਹੀਂ ਚਾਹੀ ਪੰਜਾਬ ਨੇ ਤਾਂ। ਪੰਜਾਬ ਦੇ ਬਾਰਡਰ ਏਰੀਆ ਦੇ ਲੋਕ ਦੇ ਸਾਹ ਸੁੱਕਣੇ ਪਏ ਹੋਏ ਸੀ, ਸਮਾਨ ਚੱਕ ਚੱਕ ਕੇ ਭੱਜਣਾ ਪੈ ਰਿਹਾ ਸੀ, ਕਿਸੇ ਦੇ ਘਰੇ ਗੋਲਾ ਡਿੱਗ ਰਿਹਾ ਸੀ, ਕਿਸੇ ਦੇ ਘਰੇ ਡਰੋਨ ਡਿੱਗ ਰਿਹਾ ਸੀ, ਕਿਸੇ ਦੀ ਮੱਝ ਮੱਚ ਗਈ, ਕਿਸੇ ਦੇ ਬੰਦੇ ਮੱਚ ਗਏ। ਉਹ ਸਾਰੇ ਲੋਕ ਜੰਗ ਨਹੀਂ ਚਾਹੁੰਦੇ ਸੀ, ਪਰ ਇਹਨਾਂ ਦੇ ਢਿੱਡੀਂ ਪੀੜ ਪਈ ਜਦੋਂ ਜੰਗ ਬੰਦ ਹੋ ਗਈ। ਇਹਨਾਂ ਨੂੰ ਲੱਗਿਆ ਵੀ ਜੰਗ ਬੰਦ ਹੋ ਗਈ, ਹੁਣ ਬੋਲਾਂਗੇ ਕਾਹਦੇ ਤੇ, ਕਿਉਂਕਿ ਸਰਕਾਰਾਂ ਦੀ ਕ੍ਰਿਟਿਸਿਜ਼ਮ ਤਾਂ ਇਹਨਾਂ ਨੇ ਕਰਨੇ ਨਹੀਂ, ਸਵਾਲ ਉਠਾਉਣੇ ਨਹੀਂ, ਪਾਣੀਆਂ ਦਾ ਮਸਲਾ ਹੋਵੇ, ਹੋਰ ਹੋਵੇ, ਉਹ ਤਾਂ ਪੰਜਾਬ 'ਚ ਬੋਲਣਾ ਨਹੀਂ, ਕਿਉਂਕਿ ਮੋਟੀਆਂ ਮੋਟੀਆਂ ਐਡਾਂ ਲਈਆਂ ਹੋਈਆਂ, ਹਰ ਦੂਜੀ ਖਬਰ ਤੇ ਇਹਨਾਂ ਤੇ ਐਡ ਚੱਲਦੀ ਹੈ। ਇਹਨਾਂ ਨੂੰ ਲੱਗਦਾ ਸੀ ਕਿ ਪਾਕਿਸਤਾਨ ਵਿਰੁੱਧ ਬੋਲ ਕੇ ਜਾਂ ਜੰਗ 'ਚ ਬੋਲ ਕੇ ਬਸ ਆਪਦੀ ਭੜਾਸ ਕੱਢ ਲਈ ਜਾਵੇ। ਖੁੱਡਾਂ 'ਚੋਂ ਵੀ ਨਿਕਲ ਆਏ ਸੀ ਇੱਕ ਪੱਤਰਕਾਰ, ਸੀਨੀਅਰ ਪੱਤਰਕਾਰ, ਕਿਸਾਨੀ ਅੰਦੋਲਨ ਮੌਕੇ ਤੇ ਉਸ ਤੋਂ ਪਹਿਲਾਂ ਬੜੇ ਨਾਮ ਸੀ ਉਹਨਾਂ ਦਾ, ਉਹ ਵੀ ਬਾਹਰ ਨਿਕਲੇ। ਉਹ ਵੀ ਕਿਤੇ ਫੌਜ 'ਚੋਂ ਕਹਿ ਦਿੰਦੇ ਸੀ ਕਿ ਮਿਲਟਰੀ ਦੇ ਸੂਤਰਾਂ ਤੋਂ ਖਬਰ ਆਈ ਹੈ। ਮੈਨੂੰ ਇਹ ਵੀ ਨਹੀਂ ਪਤਾ ਲੱਗਿਆ ਕਿ ਮਿਲਟਰੀ ਦੇ ਸੂਤਰ ਕਿਹੜੇ ਸੀ।
اوہناں توں خبر آئی ہے اج رات نوں وڈا کچھ ہو سکدا، اوہ وی باہر نکلے۔ اوہناں نے وی ڈراؤن دی کوئی کوشش نہیں چھڈی، اوہناں دے پترکاراں نے کوئی ڈراؤن دی کوئی کسر نہیں چھڈی۔ پچھے بھجے فوج دے، آہ ਫੌਜ ਆ ਗਈ ਹੈ۔ اوسے طریقے ਦੇ ਨਾਲ اک اوہ ਚੈਨਲ ਦੇ ਮੈਂ تہانوں دسیا، اوہ ਪੱਤਰਕਾਰ ਗੱਡੀ 'ਚੋਂ اترے سی جیہڑے، اوہ وی وکھو وکھرے جا کے ایتھے دھماکا ਹੋਇਆ، ایتھے ਡਰੋਨ ڈگیا، ایتھے رات ਨੂੰ ਬਲੈਕ ਆਊਟ ਹੋ ਚੁੱਕਿਆ، ایہہ ਹੋ ਚੁੱਕਿਆ۔ ادھا ਬਲੈਕ ਆਊਟ تاں ایہناں ਚੈਨਲਾਂ ਨੇ ای کروا دتا سرکار توں، جدوں لگاتار اس طریقے دی، کیونکہ ایہہ ਚੀਜ਼ ਦੇ ਉੱਤੇ ਪੰਜਾਬ ਦੇ ਮੁੱਖ ਮੰਤਰੀ ਵੀ ਬੋਲੇ ਆ، ਭਗਵੰਤ ਸਿੰਘ ਮਾਨ جیہڑے آ ਬੋਲੇ ਆ ਨੈਸ਼ਨਲ ਮੀਡੀਆ ਦੇ ਉੱਤੇ ਕਿ ਯਾਰ ਇੰਨਾ ਨਾ ਤੁਸੀਂ ਅਫਵਾਹ ਫੈਲਾਓ, ਪਰ ਪੰਜਾਬ ਦੇ ਚੈਨਲਾਂ ਨੇ ਵੀ ਕੋਈ ਕਸਰ ਨਹੀਂ ਛੱਡੀ। ਬੀਤੀ ਰਾਤ ਜਿੰਨਾ ਡਰ ਇਹਨਾਂ ਨੇ ਪੈਦਾ ਕੀਤਾ, ਜਿੰਨਾ ਇਹਨਾਂ ਨੇ ਮਾਹੌਲ, ਇਹਨਾਂ ਤੋਂ ਇੱਕ ਗੱਲ ਕਲੀਅਰ ਹੋ ਗਈ ਹੈ ਕਿ ਇਹ ਲੋਕ ਕਦੇ ਸ਼ਾਂਤੀ ਨਹੀਂ ਚਾਹੁੰਦੇ। ایہہ ਲੋਕ ਉਹੀ ਭਾਲਦੇ ਆ ਕਿ ਅੱਗ ਲੱਗੇ, ਅੱਗ ਲਾ ਕੇ ਅਸੀਂ ਡੱਬੂ ਆਂ, ਕੰਧ ਤੇ ਚੜ੍ਹ ਜਾਈਏ ਤੇ ਪੰਜਾਬ ਮੱਚਦਾ ਮੱਚੇ, ਸਰਹੱਦੀ ਲੋਕਾਂ ਨਾਲ ਧੱਕਾ ਹੁੰਦਾ ਹੋਵੇ, ਸਰਹੱਦੀ ਲੋਕਾਂ ਨੂੰ ਉੱਠਣਾ ਪੈਂਦਾ ਪਵੇ, ਪੰਜਾਬ ਦੇ ਵਿੱਚ ਡਰੋਨ ਡਿੱਗਦੇ ਆ ਡਿੱਗਣ, ਕਿਉਂਕਿ ਸਵੇਰ ਨੂੰ ਜਾਵਾਂਗੇ, ਡਰੋਨ ਦਿਖਾਵਾਂਗੇ, ਖਬਰ ਚੱਲੂਗੀ। ਇਹ ਚੀਜ਼ਾਂ ਤੋਂ ਬਾਜ਼ ਆਉਣਾ ਚਾਹੀਦਾ। ਜੇ ਅਸੀਂ ਨੈਸ਼ਨਲ ਮੀਡੀਆ ਨੂੰ ਗੋਦੀ ਮੀਡੀਆ ਕਹਿ ਕੇ ਪੁਕਾਰਦੇ ਹਾਂ ਤਾਂ ਇਹਨਾਂ ਦੀ ਵੀ ਕਸਰ ਉਦੋਂ ਕੋਈ ਕਸਰ ਘੱਟ ਨਹੀਂ ਹੈ, ਇਹ ਉਸ ਤੋਂ ਵੱਡੇ ਗੋਦੀ ਨੇ। ਹਾਂ, اوہناں ਨੂੰ ਵੱਡੇ ਪੱਧਰ ਤੇ ਮੌਕਾ ਮਿਲਦਾ ਹੈ, اوہ ਵੱਡੇ ਪੱਧਰ ਤੇ ਗੱਲ ਕਰ ਜਾਂਦੇ ਆ। ਇਹਨਾਂ ਦਾ ਜਿੱਡਾ ਕੁ ਪੱਧਰ ਹੈ, ਇਹ ਓਡੇ ਪੱਧਰ ਤੇ ਗੱਲ ਕਰਦੇ ਆ। ਪਰ ਜ਼ਹਿਰੀਲੀ ਪੱਤਰਕਾਰੀ, ਅੱਗ ਲਾਊ ਪੱਤਰਕਾਰੀ, ਭੜਕਾਊ ਪੱਤਰਕਾਰੀ ਜਿੰਨੀ ਰਾਤ ਇਹਨਾਂ ਨੇ ਕੀਤੀ ਹੈ, ਕੋਈ ਕਸਰ ਨਹੀਂ। ਲੋਕ ਵਾਰ-ਵਾਰ ਪੁੱਛ ਰਹੇ ਸੀ, ਜੰਗ ਲੱਗ ਗਈ, ਜੰਗ ਲੱਗ ਗਈ। ਤਾਂ ਜਿਸ ਤਰੀਕੇ ਦੇ ਨਾਲ ਇਹ ਕਿਹਾ ਜਾਂਦਾ ਕਿ ਜਿਵੇਂ ਇੱਕ ਰਵੀਸ਼ ਕੁਮਾਰ ਨੇ ਪੋਸਟ ਪਾਈ ਸੀ ਕਿ ਟੀਵੀ ਬੰਦ ਕਰ ਦਿਓ, ਪਤਾ ਨਹੀਂ ਕਦੋਂ ਕਿਹਾ ਸੀ, ਪਰ ਟੀਵੀ ਬੰਦ ਕਰ ਦਿੱਤਾ ਜਾਵੇ। ਤਾਂ ਉਵੇਂ ਇਹੀ ਗੱਲ ਵਾਰ-ਵਾਰ ਕਹਿਣੀ ਪਈ ਕਿ ਤੁਸੀਂ ਆਹ ਚੈਨਲ ਬੰਦ ਕਰ ਦਿਓ ਜੇ ਤੁਸੀਂ ਚਾਹੁੰਦੇ ਹੋ ਕਿ ਸ਼ਾਂਤੀ। ਪੰਜਾਬ 'ਚ ਕਿਤੇ ਵੀ ਕਿਸੇ ਤਰੀਕੇ ਦੀ ਘਟਨਾ ਨਹੀਂ ਸੀ। ਡਰੋਨ ਆਏ, ਇੱਕਾ ਦੁੱਕਾ ਡਰੋਨ ਆਏ, ਉਹ ਚਲੇ ਗਏ। ਬਾਕੀ ਫੌਜ ਕਿਸ ਲਈ ਬੈਠੀ ਹੈ? ਉਹ ਇਸੇ ਲਈ ਹੈ, ਜੇ ਕੋਈ ਗੱਲ ਹੋਊਗੀ ਉਹ ਆਪੇ ਸਾਂਭਣਗੇ। ਫਿਰ ਜਦੋਂ ਦੋ ਦੇਸ਼ਾਂ ਦੇ ਵਿੱਚ ਕੋਈ ਸਮਝੌਤਾ ਹੁੰਦਾ ਹੈ, ਕੋਈ ਇਹ ਸਮਝੌਤਾ ਨਹੀਂ ਹੁੰਦਾ ਕਿ ਕੋਈ ਮੁੱਕਰ ਜਾਊਗਾ ਇੱਥੋਂ ਜਾ ਕੇ, ਬਾਹਰ ਜਾ ਕੇ ਤੇ ਕਹਿ ਦਊਗਾ ਕਿ ਮੈਂ ਨਹੀਂ। ਇਹ ਦੋਨੇ ਦੇਸ਼ਾਂ ਦੇ ਬੜੇ ਸੂਝਵਾਨ ਆਗੂ, ਦੋਨੇ ਦੇਸ਼ਾਂ ਦੇ ਵੱਡੇ ਅਫਸਰ ਬਹਿ ਕੇ ਸਮਝੌਤਾ ਕਰਵਾਉਂਦੇ ਆ, ਇਹ ਹੁੰਦੇ ਆ ਦੋਨਾਂ ਦੇ ਵਿੱਚ। ਤੇ ਦੋਨੇ ਦੇਸ਼ ਇਹ ਕਹਿੰਦੇ ਆ, ਅੱਜ ਵੀ ਇਹ ਬਿਆਨ ਹੈ ਕਿ ਅਸੀਂ ਜੰਗ ਨਹੀਂ ਚਾਹੁੰਦੇ। ਭਾਰਤ ਨੇ ਕਦੇ ਨਹੀਂ ਕਿਹਾ ਕਿ ਸਾਨੂੰ ਜੰਗ ਚਾਹੀਦੀ ਹੈ, ਪਾਕਿਸਤਾਨ ਨੇ ਕਦੇ ਨਹੀਂ ਕਿਹਾ ਸਾਨੂੰ ਜੰਗ ਚਾਹੀਦੀ ਹੈ, ਪਰ ਇਹ ਮੀਡੀਆ ਨੂੰ ਜਿੰਨੀ ਜੰਗ ਚਾਹੀਦੀ ਹੈ, ਓਨੀ ਕਿਸੇ ਨੂੰ ਨਹੀਂ ਚਾਹੀਦੀ। ਜਿਵੇਂ ਲੋਕ ਹੁਣ ਟਿੱਚਰਾਂ ਕਰ ਰਹੇ ਆ ਕਿ ਜੇਹੜੇ ਨੈਸ਼ਨਲ ਮੀਡੀਆ ਹੈ, ਜਿਵੇਂ ਆਜ ਤੱਕ ਹੋ ਗਿਆ, ਜ਼ੀ ਨਿਊਜ਼ ਹੋ ਗਿਆ ਜਾਂ ਹੋਰ ਚੈਨਲ ਹੈ, ਕਿ ਪੁੱਛੋ ਉਹਨਾਂ ਦੇ ਬੰਦੇ ਪਾਕਿਸਤਾਨ ਚੋਂ ਮੁੜੇ ਕਿ ਨਹੀਂ, ਜਾਂ ਉਹਨਾਂ ਨੇ ਹੈੱਡਕੁਆਰਟਰ ਹੀ ਪਾਕਿਸਤਾਨ ਦੇ ਕਰਾਚੀ ਜਾਂ ਲਾਹੌਰ 'ਚ ਬਣਾ ਲਏ, ਜੇ ਬਣਾ ਲਏ ਤਾਂ ਉਹਨਾਂ ਨੂੰ ਕਹੋ ਆ ਜਾਓ ਵਾਪਸ, ਹੁਣ ਪਾਕਿਸਤਾਨ ਆਪਾਂ ਨੂੰ ਛੱਡਣਾ ਪੈਣਾ। ਅਜਿਹੀਆਂ ਟਿੱਚਰਾਂ ਹੋ ਰਹੀਆਂ। ਕਰੋਨਾ ਤੋਂ ਬਾਅਦ ਪੱਤਰਕਾਰੀ ਤੇ ਜਿਹੜੀ ਹੈ ਪ੍ਰਿੰਟ ਮੀਡੀਆ ਤੇ ਬਹੁਤ ਵੱਡੀ ਸੱਟ ਵੱਜੀ ਸੀ ਤੇ ਆਹ ਜਿਹੜੀ ਹੈ ਸਟ੍ਰਾਈਕ ਤੋਂ ਬਾਅਦ National media, main stream media ਤੇ ਬਹੁਤ ਵੱਡੀ ਸੱਟ ਵੱਜੀ ਹੈ, ਜਿੰਨਾ ਇਹਨਾਂ ਨੇ ਲੋਕਾਂ ਨੂੰ ਡਰਾਇਆ, ਜਿੰਨਾ ਇਹਨਾਂ ਨੇ ਲੋਕਾਂ 'ਚ ਖੌਫ ਪੈਦਾ ਕੀਤਾ। ਤੇ ਪਿੱਛੇ ਪੰਜਾਬ ਦੇ ਚੈਨਲ ਵੀ ਨਹੀਂ ਰਹੇ, ਜਿਨ੍ਹਾਂ ਨੇ ਰੱਜ ਕੇ ਕੱਲ੍ਹ ਰਾਤ ਗੰਦ ਪਾਇਆ, ਜਿਨ੍ਹਾਂ ਨੇ ਰੱਜ ਕੇ, ਕਿਉਂਕਿ ਇਹਨਾਂ ਦੇ ਰੋਟੀ ਹਜ਼ਮ ਨਹੀਂ ਹੋ ਰਹੀ ਸੀ ਕਿ ਜੰਗ ਰੁਕ ਕਿਉਂ ਗਈ। ਪਹਿਲਾਂ ਇਹ ਕਰਦੇ ਸੀ ਪੂਰਾ ਬੋਲ ਬਾਲ ਕੇ, ਅੱਗ ਲਾ ਕੇ, ਇੱਧਰ ਡਿੱਗ ਪਿਆ ਬੰਬ, ਉੱਧਰ ਡਿੱਗ ਪਿਆ। ਜਦੋਂ ਮਿਲਟਰੀ ਦਾ ਬਿਆਨ ਆਇਆ ਕਿ ਇਸ ਤਰੀਕੇ ਨਾਲ ਨਹੀਂ ਹੋਇਆ, ਆਹ ਨਹੀਂ ਹੋਇਆ, ਫਿਰ ਉਹਦੇ ਬਿਆਨ ਚਲਾਉਣ ਲੱਗ ਗਏ। ਫਿਰ ਤੁਹਾਡੀ ਜਾਣਕਾਰੀ ਕਾਹਦੀ ਸੀ? ਤੁਹਾਡੇ ਕੋਲੇ ਇਨਫੋਰਮੇਸ਼ਨ ਕਾਹਦੀ ਸੀ? ਤੁਹਾਡਾ ਐਡਾ ਕਿੱਡਾ ਕੁ ਪੱਧਰ ਹੈ? ਜਿਹੜੇ ਪਤਾ ਹੈ, ਜਿਹੜੇ ਵੈਬ ਚੈਨਲ ਹੈ ਪੰਜਾਬ ਦੇ ਜਾਂ ਇਹ ਕਿੱਥੋਂ ਤੱਕ ਮਾਰ ਹੈ, ਸਭ ਨੂੰ ਹੀ ਪਤਾ ਹੁੰਦੀ ਹੈ। ਪਰ ਇਹ ਤਾਂ ਇੱਥੋਂ ਤੱਕ ਵੀ ਹੋ ਜਾਂਦਾ ਕਿ ਐਂ ਲੱਗਦਾ ਰਹਿੰਦਾ ਕਿ ਇਹਨਾਂ ਦੀ ਪਾਕਿਸਤਾਨ ਦੇ ਪ੍ਰਾਈਮ ਮਿਨਿਸਟਰ ਨਾਲ ਵੀ ਗੱਲ ਚੱਲ ਰਹੀ ਹੋਵੇ ਜਿਵੇਂ। ਅਜਿਹੀਆਂ ਚੀਜ਼ਾਂ ਤੋਂ ਬਾਜ਼ ਆਉਣਾ ਚਾਹੀਦਾ ਹੈ। ਜੰਗ ਮਜ਼ਾਕ ਨਹੀਂ ਹੁੰਦੀ, ਜੰਗ ਜੰਗ ਹੁੰਦੀ ਹੈ ਤੇ ਜੰਗ ਲੋਕਾਂ ਦੀਆਂ ਨਸਲਾਂ ਤੱਕ ਜਿਹੜੀਆਂ ਤਬਾਹ ਕਰ ਦਿੰਦੀ ਹੈ। ਤੇ ਅਜਿਹੀ ਜੰਗ ਤੋਂ ਬਚਣ ਲਈ ਕੋਈ ਗੱਲ ਕਰਨੀ ਚਾਹੀਦੀ ਹੈ, ਇੰਨੀਆਂ ਬਕਵਾਸ ਨਹੀਂ ਕਰਨੀ ਚਾਹੀਦੀ ਤੇ ਲੋਕਾਂ 'ਚ ਡਰ ਨਹੀਂ ਫੈਲਾਉਣਾ ਚਾਹੀਦਾ, ਜਿਸ ਤਰੀਕੇ ਦੇ ਨਾਲ ਰਾਤ ਤੁਸੀਂ ਫੈਲਾਇਆ ਹੈ।
صحیح۔ ਬਸ۔
ਬੜੀ ਅੱਛੀ ਵੀਡੀਓ ਬਣਾਈ ਭਾਜੀ ਨੇ।
ਬਿਲਕੁਲ।
ਔਰ ਹਕੀਕਤ ਬੇਸ ਤੇ ਵੀਡੀਓ ਬਣਾਈ ਗਈ। کل 4 توں 5 ਵਜੇ ਦੇ ਕੋਲ ਸਾਨੂੰ ਪਤਾ ਚੱਲਿਆ ਜੀ ਕਿ ਪਾਕਿਸਤਾਨ ਦੇ ਤੇ ਇੰਡੀਆ the table talk ਹੋ ਗਿਆ। ਹਾਂ ਜੀ। ਅਮਰੀਕਾ ਨੇ ਵਿੱਚ ਬਹਿ ਕੇ ਤੇ ਇਹਨਾਂ ਦੀ ਸੁਲ੍ਹਾ ਕਰਵਾ ਦਿੱਤੀ ਗਈ ਕਿ ਹੁਣ ਇਹ ਜੰਗ ਬੰਦੀ ਹੋ ਗਈ ਹੈ ਤੇ ਜੰਗ ਖਤਮ ਹੋ ਗਈ ਹੈ। ਗੱਲ ਖਤਮ ਹੋ ਗਈ।
ختم ہو گئی۔
7 ਵਜੇ ਦੇ ਕੋਲ ਮੈਨੂੰ ਨਾ ਫੋਨ ਆਂਦਾ ਪਿਆ ਹੈ ਮੇਰੇ ਕਜ਼ਨ ਦਾ ਕਿ ਸੁਣਿਆ ਇੰਡੀਆ ਨੇ ਫੇਰ ਹਮਲਾ ਕਰ ਦਿੱਤਾ ਹੈ।
ਡਰੋਨ ਦੇ ਜ਼ਰੀਏ ਹਮਲੇ ਕਰ
ਡਰੋਨ ਦੇ ਜ਼ਰੀਏ ਨਾ ਹਮਲੇ ਕਰ ਰਿਹਾ। ਤੇ ਮੈਂ ਨਾ ਸੋਚਣ ਲੱਗ ਗਿਆ ਕਿ ਯਾਰ, ਜੇ ਤੇ ਅਗਰ ਸੁਲ੍ਹਾ ਤੋਂ ਬਾਅਦ ਵੀ ਹਮਲਾ ਹੋ ਰਿਹਾ ਹੈ ਤੇ ਇਹ ਜ਼ਿਆਦਾ ਖਤਰਨਾਕ ਗੱਲ ਹੈ। ਇਹ ਜ਼ਿਆਦਾ ਖਤਰਨਾਕ ਗੱਲ ਏ, ਇਹ ਕਹਿ ਲਓ ਕਿ ਅੱਗ ਨੂੰ ਹਵਾ ਦੇਣ ਵਾਲੀ ਗੱਲ ਏ।
ਬਿਲਕੁਲ।
ਠੀਕ ਹੈ, ਤੇ ਮੈਨੂੰ ਹੁਣ ਵੀਡੀਓ ਦੇਖ ਕੇ ਅੰਦਾਜ਼ਾ ਹੁੰਦਾ ਪਿਆ ਏ ਕਿ ਉਧਰਲੀ ਸਾਈਡ ਤੇ ਵੀ ਇਹ ਨਿਊਜ਼ਾਂ ਫੈਲਾਈਆਂ ਜਾ ਰਹੀਆਂ ਸੀ। ਇਹ ਸਿਰਫ ਸਾਡੇ ਵਾਲੀ ਸਾਈਡ ਤੇ ਨਹੀਂ ਸੀ ਫੈਲਾਈਆਂ ਜਾ ਰਹੀਆਂ।
ਮੀਡੀਆ ਇਹਦੇ ਵਿੱਚ ਸਾਰਾ ਮੁਲੱਵਸ ਹੈ ਮੀਡੀਆ।
ਅੱਛਾ, ਮੈਂ ਤੁਹਾਨੂੰ ਦੱਸਦਾ, ਥੋੜ੍ਹੀ ਮੇਰੀ ਗੱਲ ਸੁਣ ਲਓ। ਮੈਂ ਰਾਤ ਬੜਾ ਨਾ ਇਸ ਚੀਜ਼ ਤੇ ਰਿਹਾ ਤੇ ਡਰ ਦਾ ਖੌਫ ਵੀ, ਇੱਕ ਦਫਾ ਖੌਫ ਦੀ ਫਜ਼ਾ ਵੀ ਫੈਲੀ ਕਿ ਯਾਰ ਕੀ ਹੋ ਰਿਹਾ ਫਿਰ। ਅੱਛਾ, 8-9 ਵਜੇ ਤੱਕ ਖਬਰਾਂ ਫੈਲਦੀਆਂ ਰਹੀਆਂ, ਡਰੋਨ ਆ ਗਏ, ਡਰੋਨ ਆ ਗਏ, ਡਰੋਨ ਆ ਗਏ। ਰਾਤ ਸਾਰੀ ਪਾਕਿਸਤਾਨ ਦੇ ਵਿੱਚ ਇਹੀ ਗੱਲਾਂ ਹੁੰਦੀਆਂ ਰਹੀਆਂ, ਡਰੋਨ ਆ ਗਏ ਜੀ, ਡਰੋਨ ਆ ਗਏ ਜੀ, ਡਰੋਨ ਆ ਗਏ।
ਖੌਫ ਰਿਹਾ ਸਾਰੀ ਰਾਤ।
ਅੱਛਾ, 11 ਕਿ 11:30 ਦਾ ਰਾਤ ਦੇ ਦਾ ਕੰਮ ਤੇ ਮੈਨੂੰ ਨਾ ਪਿੰਡੋਂ ਫੋਨ ਆ ਗਿਆ। ਪਿੰਡੋਂ ਫੋਨ ਆਇਆ ਮੇਰੇ ਕਜ਼ਨ ਦਾ, ਫੀਮੇਲ ਕਜ਼ਨ ਹੈ, ਤੇ ਉਹਨੇ ਫੋਨ ਕਰਕੇ ਕਹਿੰਦੀ ਕਿ ਤੁਹਾਡੇ ਆਪਣਾ ਜਿਹੜਾ ਕੋਲ ਥਾਣਾ ਹੈ ਨਾ, ਸਾਡਾ ਘਰ ਜਿਹੜਾ ਹੈ ਨਾ ਸਦਰ ਥਾਣੇ ਦੇ ਕੋਲ ਹੈ, ਸਦਰ ਥਾਣੇ 'ਚ ਡਰੋਨ ਡਿੱਗਿਆ। ਹਾਂ। ਮੈਂ ਕਿਹਾ, ਯਾਰ, ਅਸੀਂ ਸਦਰ ਥਾਣੇ ਤੋਂ ਅੱਧੇ ਕਿਲੋਮੀਟਰ ਤੇ ਬੈਠੇ ਹੋਏ ਆਂ ਕਿ ਜੇ ਸਦਰ ਥਾਣੇ ਡਰੋਨ ਡਿੱਗਾ ਹੋਏ ਤੇ ਸਾਨੂੰ ਪਤਾ ਚੱਲੇ, ਤੁਸੀਂ ਤੇ ਸਾਡੇ ਤੋਂ ਬੈਠੇ ਹੋਏ ਹੋ 20 ਕਿਲੋਮੀਟਰ ਦੂਰ, ਤੁਹਾਨੂੰ ਕਿਵੇਂ ਪਤਾ ਚੱਲ ਗਿਆ? ਉਹ ਜਿਹੜੀ ਨਿਊਜ਼ ਜਿਹੜਾ ਬੰਦਾ ਸੁਣਦਾ ਪਿਆ ਸੀ, ਉਹਨੂੰ ਹਕੀਕਤ ਮੰਨ ਕੇ ਚੱਲੀ ਜਾ ਰਿਹਾ ਸੀ। ਅੱਛਾ, ਉਹ ਘਰ 'ਚ ਸਾਰੇ ਉੱਠ ਗਏ, ਛੋਟੀ ਵੀ ਉੱਠ ਗਈ, ਮਾਤਾ ਜੀ ਵੀ, ਮਾਂ ਜੀ ਵੀ ਉੱਠ ਪਏ। ਠੀਕ ਹੈ, ਤੇ ਮਾਂ ਜੀ ਨੂੰ ਮੈਂ ਕਿਹਾ, ਸੋ ਜਾਓ, ਕੋਈ ਮਸਲਾ ਨਹੀਂ। ਕਹਿੰਦੇ, ਕੀ ਹੋਇਆ? ਮੈਂ ਉਹਨਾਂ ਨੂੰ ਦੱਸਿਆ ਇਸ ਤਰ੍ਹਾਂ ਇਸ ਤਰ੍ਹਾਂ ਕਰਕੇ ਗੱਲਬਾਤ ਹੈ ਤੇ ਇਹ ਸਾਰੀਆਂ ਨਾ ਝੂਠੀਆਂ ਖਬਰਾਂ ਫੈਲਾਈਆਂ ਜਾ ਰਹੀਆਂ।
ਤੇ ਬਲੀਵ ਕਰੋ, ਮੈਂ ਛੋਟੀ ਦਾ ਮੋਬਾਈਲ ਡਾਟਾ ਬੰਦ ਕਰਵਾਇਆ, ਭਾਬੀ ਨੂੰ ਕਿਹਾ ਆਪਣਾ ਮੋਬਾਈਲ ਬੰਦ ਕਰੋ ਤੇ ਸਕੂਨ ਨਾਲ ਸੋ ਜਾਓ, ਕੁਛ ਨਹੀਂ ਹੁੰਦਾ। ਜੇ ਅਗਰ ਸੁਲ੍ਹਾ, ਇਹ ਜੰਗ ਬੰਦੀ ਹੋ ਗਈ ਹੈ ਨਾ, ਤੇ ਇਹਦੇ ਉੱਤੇ ਅਮਲ ਕੀਤਾ ਜਾਏਗਾ। ਬਿਲਕੁਲ। ਠੀਕ ਹੈ, ਇਹ ਜਿਹੜੀਆਂ ਨਿਊਜ਼ਾਂ ਤੁਸੀਂ ਸੁਣਦੇ ਪਏ ਹੋ ਨਾ, ਐਵੇਂ ਤੁਸੀਂ ਆਪਣੀਆਂ ਨੀਂਦਾਂ ਖਰਾਬ ਕਰਦੇ ਪਏ ਹੋ। ਠੀਕ ਹੈ, ਇਹਦੇ ਵਿੱਚ ਹਕੀਕਤ ਜਾਂ ਰਿਐਲਿਟੀ ਕੋਈ ਨਹੀਂ ਹੈਗੀ।
ਬਿਲਕੁਲ, ਬਿਲਕੁਲ। ਲੇਕਿਨ ਅਗਰ ਇਹ ਕੰਮ ਕੀਤਾ ਜਾਂਦਾ ਨਾ, ਤੇ ਮਾਮਲਾਤ ਇੱਥੇ ਤੱਕ ਖਰਾਬ ਹੋ ਜਾਣੇ ਸਨ ਕਿ ਹੁਣ ਤੱਕ ਬਹੁਤ ਜ਼ਿਆਦਾ।
ਫਿਰ ਕੰਟਰੋਲ ਵਾਲੀ ਗੱਲ ਹੀ ਨਹੀਂ ਸੀ ਨਾ ਰਹਿਣੀ।
ਕਿਉਂਕਿ ਫਿਰ ਸੁਲ੍ਹਾ ਤੋਂ ਬਾਅਦ
ਵੀਰੇ ਨੇ ਬੜੀ ਵਧੀਆ ਗੱਲ ਕੀਤੀ ਹੈ, ਤੁਸੀਂ ਸ਼ਾਇਦ ਮੇਰੇ ਖਿਆਲ ਉਹਦੀ ਗੱਲ ਤੇ ਗੌਰ ਨਹੀਂ ਕੀਤਾ। ਉਹਨੇ ਕਿਹਾ ਵਿਊਜ਼ ਹਰ ਬੰਦੇ ਨੂੰ ਚਾਹੀਦੇ ਹੁੰਦੇ ਨੇ, ਲੇਕਿਨ ਘਟੀਆ ਤਰੀਕੇ ਨਾਲ ਨਹੀਂ।
ਲੇਕਿਨ ਘਟੀਆ ਤਰੀਕੇ
ਤੁਸੀਂ ਪੋਜ਼ਿਟਿਵ ਗੱਲ ਕਰੋ, ਮਤਲਬ ਕਿ ਜਿਹੜੀ ਰਿਐਲਿਟੀ ਹੈ ਉਹਦੇ ਤੇ ਗੱਲ ਕਰੋ। ਅਸਲ ਪਤਾ ਕੀ ਸੀਗਾ, ਪਹਿਲੇ ਜਿੰਨੇ ਵੀ ਨਿਊਜ਼ ਚੈਨਲ ਸੀ ਨਾ, اوہناਂ ਦਾ اک قسم دا نا ਸਾਰਾ ਨਿਜ਼ਾਮ ਜਿਹੜਾ ਨਾ ਬੰਦ ਹੋਇਆ ਪਿਆ ਸੀਗਾ। ਜਦੋਂ ਜੰਗ ਲੱਗੀ ਹੈ ਨਾ, ਤੇ ਜਿਨ੍ਹਾਂ ਨੂੰ ਨਾ ਮਤਲਬ ਕਿ ਵਿਊਜ਼ ਨਹੀਂ ਆ ਰਹੇ ਸੀ 100-100, 200-200, ਤੇ اوہناਂ ਦੀਆਂ ਵੀਡੀਓ ਜਿਹੜੀਆਂ ਨਾ 10-10 ਮਿਲੀਅਨ, 20-20 ਮਿਲੀਅਨ ਮਾਰਨ ਲੱਗ ਗਈਆਂ। ਤੇ اوہناں ਨੂੰ ਐਵੇਂ ਮਤਲਬ ਕਿ ਡਾਇਰੈਕਟ ਜਿਹੜਾ ਹੈ ਨਾ، <clears throat> ਮਤਲਬ ਕਿ ਪ੍ਰਾਈਮ ਮਿਨਿਸਟਰ ਹੀ ਉਹ ਨੇ, ਮਤਲਬ ਕਿ ਜਿਹੜੀ ਗੱਲ ਉਹ ਕਰ ਦਿੰਦੇ ਨੇ ਉਹੀ ਸੱਚੀ ਹੈ, ਉਹੀ ਦੂਸਰੀ ਸਾਰੀ ਝੂਠੀ ਹੈ।
ਸੱਚੀ ਹੈ ਤੇ ਦੂਜੀ ਚੀਜ਼ ਝੂਠੀ।
ਹਾਲਾਂਕਿ اوہناں ویرے ਨੇ ਗੱਲ ਕੀਤੀ ਹੈ ਕਿ ਬਾਰਡਰ ਦੇ ਉੱਤੇ ਐਵੇਂ ਦੀ ਕੋਈ ਅੱਗ ਨਹੀਂ ਲੱਗੀ, ਕੋਈ ਸ਼ੈ ਨਹੀਂ ਸੀ, ਕੋਈ ਚੱਕਰ ਨਹੀਂ।
ਅੱਛਾ, اوہناں ਵਾਸਤੇ ਜੰਗ ਕੋਈ ਮਕਸਦ ਨਹੀਂ ਸੀ ਰੱਖਦੀ, اوہناਂ ਵਾਸਤੇ ਸਿਰਫ ਇਹ ਸੀ ਕਿ ਕੋਈ ਐਸਾ ਪੁਆਇੰਟ ਮਿਲੇ, ਅਸੀਂ ਆਪਣੀ
ਮਸਾਲੇਦਾਰ ਖਬਰ ਹੋਏ ਤੇ ਫੈਲ ਜਾਵੇ।
ਅਸੀਂ ਆਪਣੀ
ਸਾਡਾ ਇੱਕ ਵੀਰਾ ਹੈ, ਉਹ ਕਹਿੰਦਾ ਹੈ ਕਿ ਵਿਊਜ਼ ਤੋਂ ਡਾਲਰ ਉਹ ਕਮਾਓ ਜਿਹੜੇ ਤੁਸੀਂ ਹਜ਼ਮ ਕਰ ਸਕੋ।
ਹਜ਼ਮ ਕਰ ਸਕੋ।
ਉਹ ਡਾਲਰ ਨਾ ਕਮਾਓ ਜਿਹੜੇ ਤੁਹਾਨੂੰ ਹਜ਼ਮ ਹੀ ਠੀਕ ਹੈ।
ਹਜ਼ਮ ਨਾ ਹੋਣ। ਜੀ, ਬਿਲਕੁਲ। ਤੇ ਉਹ ਵੀਰੇ ਨੇ ਇੰਨੀ ਵਧੀਆ ਗੱਲ ਕੀਤੀ, ਜੰਗ ਜੰਗ ਹੈ।
ਜੰਗ ਜੰਗ।
ਜੰਗ ਨੂੰ ਇਹ ਨਾ ਸਮਝੋ ਕਿ ਜੰਗ ਬਹੁਤ ਹਲਕੀ ਚੀਜ਼ ਹੈ, ਜੰਗ ਬਹੁਤ ਵੱਡੀ ਚੀਜ਼ ਹੈ।
ਅਸੀਂ ਅੱਜ ਤੋਂ 2 ਦਿਨ ਪਹਿਲੇ ਵੀ ਇਸੇ ਚੈਨਲ ਤੇ ਬਹਿ ਕੇ ਐਵੇਂ ਵੀਡੀਓ ਬਣਾਈ ਸੀ। ਹਾਂ ਜੀ। ਤੇ ਇੱਥੇ ਬਹਿ ਕੇ ਇਸੇ ਪਲੇਟਫਾਰਮ ਤੇ ਇਹੀ ਗੱਲਬਾਤ ਕੀਤੀ ਸੀ ਅਮਨ ਸ਼ਾਂਤੀ ਹੋਣੀ ਚਾਹੀਦੀ, ਜੰਗ ਹੋਣੀ ਨਹੀਂ ਚਾਹੀਦੀ।
ਅਮਨ ਸ਼ਾਂਤੀ ਹੋ ਜਾਏ। ਜੀ, ਜੀ।
ਆਪਾਂ ਸਿਰਫ ਜੰਗਾਂ ਦੇ ਨਾਮ ਸੁਣੇ ਨੇ। ਜੰਗਾਂ ਤੋਂ ਬਾਅਦ ਦੇ ਜਿਹੜੇ ਮੰਜ਼ਰ ਨੇ ਨਾ, ਉਹ ਬਹੁਤ ਬੁਰੇ ਹੁੰਦੇ ਨੇ। ਨਸਲਾਂ ਤੋਂ ਨਸਲਾਂ ਚੱਲਦੀਆਂ।
ਨਸਲਾਂ ਤਬਾਹ ਹੋ ਜਾਂਦੀਆਂ ਨੇ। ਕਹਿੰਦੇ ਵੀਰੇ ਨੇ ਆਖਿਆ ਨੀ ਵੀਡੀਓ 'ਚ, ਉਹਨੇ ਕਿਹਾ ਜੰਗ ਸਿਰਫ ਜੰਗ ਨਹੀਂ ਹੁੰਦੀ, ਇਹਦੇ ਨਾਲ ਸਾਡੀਆਂ ਆਉਣ ਵਾਲੀਆਂ ਨਸਲਾਂ ਤੱਕ ਤਬਾਹ
ਅਸੀਂ ਉਸ ਦਿਨ ਵੀ ਅਮਨ ਚਾਹੁੰਦੇ ਸੀ ਤੇ ਅੱਜ ਵੀ ਅਮਨ ਚਾਹੁੰਦੇ
ਨਹੀਂ, ਵੀਰੇ ਨੇ ਇਹ ਵੀ ਕਿਹਾ ਕਿ ਜਿਹੜੀਆਂ ਦੋਨਾਂ ਹਕੂਮਤਾਂ ਨੇ ਨਾ, ਮਤਲਬ ਕਿ ਉਹ ਨਹੀਂ ਚਾਹੁੰਦੀਆਂ, ਨਾ ਪਾਕਿਸਤਾਨ ਇੰਡੀਆ ਨਾਲ ਜੰਗ ਕਰਨਾ ਚਾਹੁੰਦੇ, ਨਾ ਇੰਡੀਆ ਪਾਕਿਸਤਾਨ ਨਾਲ। ਲੇਕਿਨ ਇਹ ਜਿਹੜਾ ਗੋਦੀ ਮੀਡੀਆ ਹੈ ਨਾ, ਇਹ ਆਪਸ ਵਿੱਚ ਜੰਗ ਕਰਾਉਣਾ ਚਾਹੁੰਦਾ। ਮਤਲਬ ਕਿ ਉਹਨਾਂ ਨੂੰ <clears throat> ਕਿਸੇ ਨਾਲ ਕੁਛ ਨਹੀਂ ਹੈਗਾ, ਉਹ ਕਹਿੰਦੇ ਬਸ ਸਾਡੀ ਖਬਰ ਨੂੰ ਨਾ ਅੱਗ ਲੱਗਣੀ ਚਾਹੀਦੀ।
ਅੱਛਾ, ਅਗਰ
ਬਸ ਅਸੀਂ ਕੋਈ ਖਬਰ ਦਈਏ ਤੇ ਉਹ ਅੱਗ ਵਾਂਗ ਫੈਲ
ਇਸੇ ਤਰ੍ਹਾਂ।
ਰਾਤ ਨੂੰ ਪਾਕਿਸਤਾਨ ਦੇ ਆਵਾਮ ਦੀਆਂ ਨੀਂਦਾਂ ਜੇ ਉੱਡੀਆਂ ਨੇ ਨਾ, ਤੇ ਫਿਰ ਇੰਡੀਆ ਦੀ ਆਵਾਮ ਦੀ ਉੱਥੇ ਵੀ ਗਲਤ ਨਿਊਜ਼ ਛੱਡੀ ਗਈ ਹੈ।
ਮੈਂ ਤੁਹਾਨੂੰ ਕਹਿ ਰਿਹਾ ਕਿ ਮੈਂ ਵੀਡੀਓ ਦੇਖ ਕੇ ਇਹੀ ਚੀਜ਼ ਐਨਾਲਿਸਿਸ ਕੀਤਾ ਹੈ ਕਿ ਰਾਤ ਅਸੀਂ ਜਿਹੜੀਆਂ ਗੱਲਾਂ ਸੋਚਦੇ ਰਹੇ ਹਾਂ ਤੇ ਇੰਡੀਆ ਵਾਲੀ ਸਾਈਡ ਤੇ ਵੀ ਆਵਾਮ ਉਹੀ ਗੱਲਾਂ ਸੋਚਦੀ ਉਹ ਵੀ ਕਹਿੰਦੇ ਹੋਣਗੇ, ਯਾਰ ਇਹ ਕੈਸਾ ਮੁਲਕ ਹੈ, ਸੁਲ੍ਹਾ ਕਰਕੇ ਅਟੈਕ ਕਰੀ ਜਾ ਰਿਹਾ।
ਬਿਲਕੁਲ ਉਹੀ ਚੀਜ਼।
ਅਸੀਂ ਸੋਚਦੇ ਪਏ ਯਾਰ ਇਹ ਕੈਸਾ ਮੁਲਕ ਹੈ, ਟੇਬਲ ਤੇ ਵੀ ਬਹਿ ਗਿਆ ਤੇ ਗੱਲਬਾਤ ਅਟੈਕ ਵੀ ਕਰੀ ਜਾ ਰਿਹਾ।
ਲੇਕਿਨ ਵਿੱਚ ਜਿਹੜੀ ਰਿਐਲਿਟੀ ਸੀ ਉਹ ਇਹ ਸੀ ਕਿ ਅਮਨ, ਸੁਲ੍ਹਾ, ਸ਼ਾਂਤੀ ਹਰ ਚੀਜ਼ ਹੈ, ਲੇਕਿਨ ਫੈਲਾਣ ਵਾਲਾ ਕੌਣ ਹੈ ਵਿੱਚ?
ਮੈਂ ਹਮੇਸ਼ਾ ਇੱਕ ਹੀ ਗੱਲ ਕਹਿਣਾ اج کل جنا تیز آ میڈیا ہو گیا ہے نا، تسی کوئی وی نیوز سندے ہو، کوئی وی ਨਿਊਜ਼ ہے، ٹھیک ہے، جنی دیر ਤੱਕ ਉਹਦੀ ਤਸਦੀਕ ਨਹੀਂ ਨਾ ਕਰ ਲੈਂਦੇ، ਤੁਸੀਂ ਨਾ ਕਿਸੇ ਨੂੰ ਫਾਰਵਰਡ ਕਰੋ، ਨਾ ਉਸ ਵੀਡੀਓ ਨੂੰ ਸ਼ੇਅਰ ਕਰੋ۔
ਤੇ ਨਾ ਉਹਦੇ ਤੇ ਯਕੀਨ ਕਰੋ، ਬਿਲਕੁਲ۔
ਪਹਿਲੇ ਉਹਦੀ ਤਸਦੀਕ ਕਰੋ، ਅਗਰ ਉਹਦੇ ਵਿੱਚ ਤੁਹਾਨੂੰ ਰਿਐਲਿਟੀ ਨਜ਼ਰ ਆਂਦੀ ਹੈ، ਫਿਰ ਤੁਸੀਂ ਉਹਨੂੰ ਜੋ ਕੁਛ ਮਰਜ਼ੀ ਕਰੋ، ਉਹਦੇ ਤੇ ਵੀਡੀਓ ਬਣਾਓ، ਕਿਸੇ ਨੂੰ ਸੈਂਡ ਕਰੋ، ਫਾਰਵਰਡ ਕਰੋ।
ਕਿਉਂਕਿ ਮੋਸਟਲੀ ਲੋਕ ਅੱਜ ਕੱਲ੍ਹ ਜਿਹੜੇ ਨੇ ਨਾ BP ਦਾ ਸ਼ਿਕਾਰ ਨੇ। ਕਾਫੀ ਗੱਲਾਂ ਐਸੀਆਂ ਹੁੰਦੀਆਂ ਨੇ ਜਿਹੜੇ ਉਹ ਬਰਦਾਸ਼ਤ ਨਹੀਂ ਕਰ ਪਾ ਸਕਦੇ, ਸਾਡੇ ਬਜ਼ੁਰਗ ਜਿਹੜੇ ਨੇ। ਤੇ ਹੁਣ ਐਵੇਂ ਦੀ ਇੰਨੀ ਵੱਡੀ ਗੱਲ ਅਗਰ ਕਿਸੇ ਆਪਾਂ ਬਜ਼ੁਰਗ ਬਿਮਾਰ ਨੂੰ ਦੱਸ ਦਈਏ ਜਾਂ ਉਹਦੇ ਤੱਕ ਪਹੁੰਚ ਜਾਏ, ਉਹਦੇ ਵਾਸਤੇ ਤੇ ਖਤਰਾ ਹੋ।
ਦੇਖੋ ਜੀ، ਇਹ ਕੈਮਰੇ 'ਚ ਪਤਾ ਨਹੀਂ ਇਸ ਤਰ੍ਹਾਂ، ਪਤਾ ਨਹੀਂ ਕੈਮਰਾ ਵੀ ਕਿੱਥੇ ਸ਼ੋ ਹੋਣਾ ਹੈ। ਇਹ ਰਾਤ ਦੀ ਖਬਰ ਚੱਲੀ ਹੋਈ ਹੈ। ਕਿੰਨੇ ਵਜੇ ਮੈਨੂੰ ਮੈਸੇਜ ਆਇਆ ਹੈ? ਮੈਸੇਜ ਆਇਆ ਜੀ ਮੈਨੂੰ ਰਾਤ ਨੂੰ 8:30 ਵਜੇ। تازہ ترین، رحیم یار خان کنال پارک کے اوپر سے ڈرون واضح دکھا، جو آہستہ آہستہ صادق آباد کی طرف بڑھتا نظر آیا۔ ਨਾਲ ਉਹਦੇ ਵੀਡੀਓ ਸੈਂਡ ਕੀਤੀ ਗਈ ਕਿ ਡਰੋਨ ਨਜ਼ਰ ਆ ਰਿਹਾ ਤੇ ਉਹ ਬੜ੍ਹਦਾ ਪਿਆ ਹੈ। ਤੇ ਅਸੀਂ ਇਹ ਕਹਿ ਰਹੇ ਹਾਂ ਕਿ ਯਾਰ ਅੱਛਾ, ਸਾਡੇ ਸਿਰਾਂ ਤੋਂ ਡਰੋਨ ਲੰਘੀ ਜਾ ਰਿਹਾ।
ਤੇ ਸਾਨੂੰ ਪਤਾ ਹੀ ਨਹੀਂ ਚੱਲ ਰਿਹਾ।
ਸਾਨੂੰ ਪਤਾ ਵੀ ਨਹੀਂ ਚੱਲ ਰਿਹਾ।
ਸਾਨੂੰ ਪਤਾ ਨਹੀਂ ਚੱਲ ਰਿਹਾ, ਰਹੀਮ ਯਾਰ ਵਾਲਿਆਂ ਨੂੰ ਜਾਂ ਦੂਸਰੇ ਬੰਦੇ ਜਿਹੜੇ ਦੂਰ ਬੈਠੇ ਨੇ, ਉਹਨਾਂ ਨੂੰ ਪਤਾ।
ਮੈਂ ਯਕੀਨ ਮੰਨੋ، ਛੱਤ ਤੇ ਚੜ੍ਹ ਕੇ ਤੇ ਬੰਦਾ ਚੰਗਾ ਭਲਾ ਆਸਮਾਨ ਵੇਖ ਲੈਂਦਾ, ਜਿੱਥੇ ਤੱਕ ਨਜ਼ਰ ਜਾਂਦੀ ਹੈ, ਤੇ ਕੋਈ ਚੀਜ਼ ਨਹੀਂ ਨਜ਼ਰ ਆਂਦੀ ਪਈ। ਤੇ ਵੇਖ ਕੇ ਤੇ ਮੈਂ ਤਸੱਲੀ ਲੈ ਕੇ ਆਂਦਾ ਪਿਆ, ਮੈਂ ਕਿਹਾ ਦੁਨੀਆ ਪਤਾ ਨਹੀਂ ਕੀ ਚਾਹੁੰਦੀ ਹੈ।
ਵਾਕਈ ਅਮਨ ਸ਼ਾਂਤੀ ਚਾਹੁੰਦੀ ਨਹੀਂ ਦੁਨੀਆ, ਠੀਕ ਹੈ। ਬਸ ਇਹ ਹੈ ਕਿ ਜਿਹੜੀ ਖਾਮੋਸ਼ੀ ਹੋ ਗਈ ਹੈ ਨਾ, ਇਹ ਕਿਉਂ ਹੋ ਗਈ ਹੈ?
ਇਹ ਟੌਪਿਕ ਇਸ ਤਰ੍ਹਾਂ ਦਾ ਹੈ ਕਿ ਇਹਦੇ ਉੱਤੇ ਜਿੰਨੀ ਮਰਜ਼ੀ ਗੱਲ ਕਰ ਲਓ।
ਹਾਂਜੀ, ਉਹ ਮੁੱਕਦੀ ਨਹੀਂ ਜੀ।
ਇਹ ਵੀਡੀਓ ਹੈ ਸਾਡੇ ਨੇ ਬਹੁਤ ਅੱਛੀ ਵੀਡੀਓ ਬਣਾਈ ਹੈ।
ਬਹੁਤ ਜ਼ਿਆਦਾ ਲੰਬੀ ਹੋ ਰਹੀ ਹੈ। ਹਾਂਜੀ, ਬਿਲਕੁਲ।
ਤੇ ਬਹਰਹਾਲ ਲਾਸਟ ਗੱਲ ਇਹੀ, ਕੋਈ ਵੀ ਖਬਰ ਸੁਣੋ, ਪਹਿਲੇ ਉਹਦੀ ਤਸਦੀਕ ਕਰੋ, ਫਿਰ ਉਹਦੇ ਤੇ ਆਰਗੂਮੈਂਟ ਕਰੋ।
ਬਿਲਕੁਲ ਜੀ।
ਠੀਕ ਹੈ।
ਬਾਕੀ ਵੀਡੀਓ ਕਿੱਦਾਂ ਦੀ ਲੱਗੀ ਹੈ, ਕਮੈਂਟ ਕਰਕੇ ਦੱਸਿਓ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। Good bye, take care. ਰੱਬ ਤੁਹਾਨੂੰ ਸਾਰਿਆਂ ਨੂੰ ਆਪਣੀ ਚੜ੍ਹਦੀ ਕਲਾ 'ਚ ਰੱਖੇ। ਗੁੱਡ ਬਾਏ, ਟੇਕ ਕੇਅਰ, ਰੱਬ ਰਾਖਾ।